ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਕੂਚੀ ਪਾਰਟੀ ਦੀ ਬੀਬੀ ਕਹਿੰਦੀ ਵੀ ਜੇ ਅਸੀਂ ਪੰਚਾਇਤਾਂ ਬਣਾ ਸਕਦੇ ਹਾਂ ਤਾਂ ਪੰਚਾਇਤਾਂ ਨੂੰ ਅਸੀਂ ਘਰੇ ਵੀ ਬਿਠਾ ਸਕਦੇ ਹਾਂ। ਇਹ ਬੋਲ ਸੀਗੇ ਇਹਨਾਂ ਦੀ ਐਮਐਲਏ ਇੱਕ ਬੀਬੀ ਭਰਾਜ ਦੇ। ਇਹਦੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਬੈਕਗਰਾਉਂਡ ਦੀ ਸਟੋਰੀ ਦੱਸਦਾ ਵੀ ਇਹ ਕਾਰਨ ਕੀ ਹੋਇਆ। ਇਹ ਬੀਬੀ ਨੇ ਪਹਿਲੀ ਵਾਰ, ਤੁਸੀਂ ਦੇਖੋ, ਇਹ 70 ਸਾਲਾਂ ਦੇ ਵਿੱਚ ਬਹੁਤ ਵੱਡਾ ਬਦਲਾਅ ਹੈ। ਇਹ ਬੀਬੀ ਐਮਐਲਏ ਬਣ ਕੇ ਆਪਦੀ ਪਿੰਡ ਦੀ ਪੰਚਾਇਤ ਨੂੰ ਹੀ ਧਮਕੀਆਂ ਦਿੰਦੀ ਫਿਰਦੀ ਹੈ। ਇਹ ਮੈਡਮ ਬੀਬੀ ਭਰਾਜ ਪਹਿਲਾਂ ਸਰਪੰਚੀ ਦਾ ਇਲੈਕਸ਼ਨ ਲੜੀ ਸੀਗੀ। ਉਸ ਟਾਈਮ ਇਹਨਾਂ ਦੇ ਪਿੰਡ ਸਾਰਾ ਸਹਿਮਤ ਸੀਗਾ ਸਰਬਸੰਮਤੀ ਦੇ ਵਿੱਚ। ਇਹ ਬੀਬੀ ਨੇ ਅੜ ਕੇ ਉੱਥੇ ਸਰਪੰਚੀ ਦਾ ਇਲੈਕਸ਼ਨ ਲੜਿਆ ਤੇ ਪਿੰਡ ਵਾਲਿਆਂ ਨੇ ਇਹ ਬੀਬੀ ਨੂੰ ਹਰਾ ਕੇ ਮੂਧੇ ਮੂੰਹ ਕੀਤਾ। ਬਹੁਤ ਮਤਲਬ ਕਾਫੀ ਵੋਟਾਂ ਤੇ ਸਾਰਾ ਪਿੰਡ ਹੀ ਇੱਕ ਪਾਸੇ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਨੈਕਸਟ ਇਲੈਕਸ਼ਨ ਜਦੋਂ ਹੋਏ ਸਰਪੰਚੀ ਦੇ, ਤਾਂ ਇਹਨਾਂ ਨੇ ਇੱਕ ਭੋਲਾ ਭਾਲਾ ਜਿਹਾ ਸਰਪੰਚ ਲੱਭਿਆ, ਉਸ ਤੇ ਸਰਬਸੰਮਤੀ ਕਰਤੀ। ਸਰਬਸੰਮਤੀ ਨਾਲ ਬਣਾ ਕੇ ਸਰਪੰਚ ਤੇ ਬਾਕੀ ਜਿਹੜੇ ਮੈਂਬਰ ਸੀਗੇ, ਉਹਨਾਂ ਦੇ ਚਾਰ ਕੇ ਪੰਜ ਵਾਰਡ ਆ ਇਹਨਾਂ ਦੇ ਪਿੰਡ ਦੇ, ਕਾਫੀ ਵੱਡਾ ਪਿੰਡ ਹੈ। ਤੇ ਵਾਰਡਾਂ ਦੇ ਵਿੱਚ ਇਹਨਾਂ ਨੇ ਜਿਹੜੇ ਮੈਂਬਰ ਖੜ੍ਹੇ ਹੋਏ, ਉਹਨਾਂ ਦੇ ਇਹਨਾਂ ਨੇ ਬਹਾਨਿਆਂ ਨਾਲ ਕਾਗਜ਼ ਕੈਂਸਲ ਕਰਵਾਏ। ਉਹ ਸਰਪੰਚ ਨੂੰ ਤਾਂ ਇਹਨਾਂ ਨੇ ਆਪਦਾ ਸਰਪੰਚ ਤਾਂ ਬਣਾ ਲਿਆ, ਤੇ ਜਿੱਦੇ ਹੀ ਉਹ ਸਰਪੰਚ ਬਣਿਆ, ਉਹ ਸਰਪੰਚ ਦੇ ਇਹਨਾਂ ਨੇ ਮਤਲਬ ਉਹਦੀ ਚੈੱਕ ਬੁੱਕ, ਪਾਸਬੁੱਕ, ਜਿਹੜੇ ਉਹਨਾਂ ਦੀਆਂ ਆਪਣਾ ਹੁੰਦੀਆਂ ਜੀ ਲੈਟਰ ਪੈਡ, ਉਹ ਸਾਰਿਆਂ ਤੇ ਸਾਈਨ ਕਰਵਾ ਕੇ, ਮੋਹਰਾਂ ਲਵਾ ਕੇ, ਉਹ ਕਹਿੰਦੇ ਵੀ ਸਾਡੇ ਏਰੀਏ ਦਾ ਜਿਹੜਾ ਮੌਜੂਦਾ ਸੈਕਟਰੀ ਸੀ, ਉਹਨੇ ਆਪਦੇ ਕੋਲੇ ਰੱਖ ਲਏ। ਉਹ ਸਰਪੰਚ ਵਿਚਾਰਾ ਸਿੱਧਾ ਸਾਦਾ ਬੰਦਾ ਸੀਗਾ, ਠੀਕ ਹੈ। ਤੇ ਹੁਣ ਦਾ ਜਿਹੜਾ ਸਰਪੰਚ ਹੈ, ਹੁਣ ਇਹ ਬੀਬੀ ਨੇ ਕੀ ਕੀਤਾ, ਸਰਪੰਚ ਦੇ ਉੱਤੇ ਆਪਦੇ ਪਿੰਡਾਂ ਦੇ ਏਰੀਏ ਦੇ ਵਿੱਚ ਦੋ ਦੋ ਬੰਦੇ ਲਾਤੇ ਸਰਪੰਚਾਂ ਦੇ ਉੱਪਰ, ਕਿਉਂਕਿ ਇਹ ਵਿਚਾਰੇ ਹੁਣ ਬਣੇ ਤਾਂ ਲੋਕਾਂ ਨੇ ਤਾਂ ਬਣਾਏ ਸੀ ਐਮਐਲਏ, ਪਰ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਐਮਐਲਏ ਤਾਂ ਰਹਿਣ ਨਹੀਂ ਦਿੱਤਾ। ਜਿਵੇਂ ਦਿੱਲੀ ਵਾਲਿਆਂ ਨੇ ਇਹਨਾਂ ਦੇ ਉੱਤੇ ਆਪਦੇ ਇੱਕ ਇੱਕ ਦੋ ਦੋ ਬੰਦੇ ਬਿਠਾ ਰੱਖੇ ਆ ਤੇ ਉਹਨਾਂ ਦੇ ਹਿਸਾਬ ਨਾਲ ਐਮਐਲਏ ਕੰਮ ਕਰਦਾ, ਕਿਉਂਕਿ ਐਮਐਲਏ ਆਪਦੀ ਮਰਜ਼ੀ ਨਾਲ ਤਾਂ ਕੁਝ ਕਰ ਹੀ ਨਹੀਂ ਸਕਦਾ। ਹੁਣ ਇਹਨਾਂ ਨੇ ਵਿਚਾਰਿਆਂ ਨੇ ਵੀ ਕਿਤੇ ਆਪਦੀ ਪਾਵਰ ਦਿਖਾਉਣੀ ਹੈ। ਇਹਨਾਂ ਨੇ ਕੀ ਕੀਤਾ, ਆਪਦੇ ਏਰੀਏ ਦੇ ਸਰਪੰਚਾਂ ਦੇ ਉੱਤੇ ਆਪਦੇ ਬੰਦੇ ਲਾਤੇ ਵੀ ਹੁਣ ਜਾਣੀ ਕਿ ਜਿਹੜੇ ਐਮਐਲਏ ਆ ਉਹ ਸਰਪੰਚ ਹੀ ਕਰ ਰਹੇ ਆ ਤੇ ਜਿਹੜੀ ਐਮਐਲਏਸ਼ਿਪ ਹੈ ਉਹ ਦਿੱਲੀ ਵਾਲੇ ਕਰ ਰਹੇ ਹੈਗੇ, ਠੀਕ ਹੈ। ਤੇ ਇਸ ਵਾਰ ਇਹਨਾਂ ਦਾ ਇੱਕ ਹੋਰ ਵੀਰ ਸੀਗਾ, ਇਹਨਾਂ ਦਾ ਭਮੱਕੜ ਹੀ ਕਹਿ ਸਕਦੇ ਆ, ਉਹਨੇ ਵੀ ਇਸ ਵਾਰ ਆਪਣਾ ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਕਾਗਜ਼ ਭਰੇ ਹੈਗੇ ਤੇ ਉਹਨਾਂ ਦੇ ਕਾਗਜ਼ ਵੀ ਇਹਨਾਂ ਨੇ ਕਾਫੀ, ਜਿਵੇਂ ਪਤਾ ਹੀ ਆਪ ਨੂੰ, ਜਿਵੇਂ ਕਾਗਜ਼ ਖੋਹ ਖੋਹ ਭੱਜੀ ਜਾਂਦੇ ਹੈਗੇ ਸਾਰੇ, ਤੇ ਉੱਥੇ ਵੀ ਕਾਫੀ ਉਹਨਾਂ ਦਾ ਵੀ ਰੌਲਾ ਪਿਆ। ਤੇ ਇਹਨਾਂ ਨੇ ਕੀ ਕੀਤਾ, ਪਹਿਲਾਂ ਤਾਂ ਉਹ ਕਹਿੰਦੇ ਵੀ ਸਾਡੇ 3 ਦਿਨਾਂ ਦੇ ਵਿੱਚ ਫਾਈਲ ਚੈੱਕ ਹੋਈ, ਅਸੀਂ ਰੋਜ਼ ਗੇੜਾ ਮਾਰਿਆ ਕਰੀਏ ਵੀ ਕਦੇ ਆਹ ਚੀਜ਼ ਲਿਆ ਦਿਓ, ਕਹਿੰਦੇ ਦੋ ਦੋ ਤਿੰਨ ਤਿੰਨ ਵਾਰੀ ਤਾਂ ਘੋਸ਼ਣਾ ਪੱਤਰ ਹੀ ਮੰਗਾ ਲਏ, ਸਵੈ ਘੋਸ਼ਣਾ ਪੱਤਰ। ਤੇ 3 ਦਿਨ ਇਹਨਾਂ ਨੇ ਗੇੜੇ ਮਰਾਉਣ ਤੋਂ ਬਾਅਦ ਫਿਰ ਇਹਨਾਂ ਨੇ ਕੀ ਕੀਤਾ, ਇਹ ਉਹਨਾਂ ਦਾ ਇੱਕ ਕੋਈ ਮੰਨ ਲਓ 30-40 ਸਾਲ ਪੁਰਾਣਾ ਖਾਲ ਦਾ ਰੌਲਾ ਸੀਗਾ, ਉਹ ਇਹਨਾਂ ਨੇ ਕਿਤੋਂ ਲੱਭ ਲੁੱਭ ਕੇ ਲਿਆ ਕੇ ਉਸ ਦੇ ਇਤਰਾਜ਼ ਲਵਾਤਾ। ਠੀਕ ਹੈ ਜੀ, ਮਤਲਬ ਇਹ ਇੱਥੋਂ ਤੱਕ ਗਿਰੀਆਂ ਹਰਕਤਾਂ ਤੱਕ ਇਹ ਝਾੜੂ ਸਰਕਾਰ ਪਹੁੰਚ ਗਈ ਹੈ। ਸੋ ਇਹਨਾਂ ਨੂੰ ਸਬਕ ਸਿਖਾਉਣ ਦੀ ਬਾਈ ਬਹੁਤ ਲੋੜ ਹੈਗੀ ਅੱਜ ਦੀ ਘੜੀ। ਹੁਣ ਦੇਖੋ, ਆਪਾਂ ਨੂੰ ਪਤਾ ਹੁਣ ਖੇਤਰੀ ਪਾਰਟੀ ਅਕਾਲੀਦਲ ਕੰਨੀ ਦੇਖੋ ਜਿਵੇਂ ਪੰਜਾਬ ਸਾਰਾ ਮੁੜਨ ਲੱਗ ਪਿਆ, ਉਹ ਆਪਾਂ ਨੂੰ ਵੀ ਪਤਾ। ਹੁਣ ਪਿੰਡਾਂ ਦੇ ਵਿੱਚ ਗੱਲਾਂ ਚੱਲ ਰਹੀਆਂ। ਬਾਕੀ ਆਹ ਬਲਾਕ ਸੰਮਤੀ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ 'ਚ ਜੇ ਇਹਨਾਂ ਨੇ ਕੋਈ ਧੱਕਾ ਨਾ ਕੀਤਾ ਤਾਂ ਵੱਡੇ ਪੱਧਰ ਤੇ ਅਕਾਲੀਦਲ ਦੇ ਸਾਰੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਦੇ ਜੋ ਵੀ ਕੈਂਡੀਡੇਟ ਆ ਉਹ ਜਿੱਤਣਗੇ, ਉਹ ਤੁਹਾਡੇ ਸਾਹਮਣੇ ਰਿਜ਼ਲਟ ਆ ਜੂ। ਤਰਨ ਤਾਰਨ ਵੀ ਇਹਨਾਂ ਦੇ ਮੂੰਹ ਤੇ ਚਪੇੜ ਪਈ ਹੈ। ਠੀਕ ਹੈ ਜੀ, ਆਪਾਂ ਐਸਐਸਪੀ ਦੀਆਂ ਰਿਕਾਰਡਿੰਗਾਂ ਵੀ ਦੇਖ ਲਈਆਂ, ਉਹਨੂੰ ਵੀ ਹਫ਼ਤੇ ਵਾਸਤੇ ਮਤਲਬ ਘਰੇ ਭੇਜਤਾ ਛੁੱਟੀ ਦੇ ਕੇ। ਤੇ ਹੁਣ ਤੁਸੀਂ ਦੇਖੋ ਵੀ ਇਹਨਾਂ ਦੀ ਵਜ੍ਹਾ ਨਾਲ ਕੁਛ ਪੁਲਿਸ ਤਾਂ ਸਸਪੈਂਡ ਕਰ ਰੱਖੀ ਹੈ ਚੋਣ ਕਮਿਸ਼ਨ ਨੇ, ਕੁਛ ਪੁਲਿਸ ਫਿਰਦੀ ਹੈ ਇਹਨਾਂ ਨਾਲ ਰਹਿੰਦੀ ਖੁੰਦੀ। ਠੀਕ ਹੈ, ਜਿਹੜਾ ਕੋਈ ਸਹੀ ਕੰਮ ਕਰਨਾ ਚਾਹੁੰਦਾ ਉਹਨਾਂ ਨੂੰ ਸਰਕਾਰ ਸਸਪੈਂਡ ਕਰ ਦਿੰਦੀ ਹੈ। ਜਿਵੇਂ ਕਿ ਅੰਮ੍ਰਿਤਸਰ ਦਾ ਐਸਐਸਪੀ ਦਿਹਾਤੀ ਦਾ ਕੀਤਾ ਸੀ ਇਹਨਾਂ ਨੇ, ਵੀ ਜੇ ਕੋਈ ਕਿਸੇ ਦਾ ਜ਼ਮੀਰ ਨਹੀਂ ਮੰਨਦਾ ਗਲਤ ਕੰਮ ਕਰਨ ਨੂੰ। ਤੋ ਇਹਨਾਂ ਨੂੰ ਸਬਕ ਵੱਡੇ ਪੱਧਰ ਤੇ ਸਿਖਾਓ ਵੀਰੋ, ਮੇਰੀ ਤਾਂ ਇਹੀ ਬੇਨਤੀ ਹੈ। ਤੇ ਇੱਕ ਹੋਰ ਮੁੱਦਾ ਤੁਹਾਨੂੰ ਦੱਸ ਦਾਂਗਾ, ਕਹਿੰਦੇ ਹੁਣ ਤੁਹਾਨੂੰ ਸਭ ਨੂੰ ਪਤਾ ਹੈ ਵੀ ਆਪਣੇ ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਜਾਪਾਨ ਦੇ ਦੌਰੇ ਤੇ ਗਏ ਵੇ ਆ। ਉਹ ਕਹਿੰਦੇ ਵੀ ਅਸੀਂ ਵੱਡੇ ਪੱਧਰ ਤੇ ਉੱਥੋਂ ਦੇ ਲੋਕਾਂ ਨੂੰ ਉਤਸ਼ਾਹਿਤ ਕਰਦੇ ਆ ਵੀ ਇੱਥੇ ਬਿਜ਼ਨਸ ਲਿਆਓ। ਉਹ ਆਪਾਂ ਸਭ ਨੂੰ ਪਤਾ ਵੀ ਕਿਹੜੇ ਬਿਜ਼ਨਸ ਆਏ ਆ ਇੱਥੇ। ਠੀਕ ਹੈ ਜੀ, ਉਹ ਤੇ ਇਹਨਾਂ ਦੀ ਮਾਤਾ ਜੀ ਵੀ ਜਾਂਦੇ ਹੈਗੇ, 11-12 ਗੇੜੇ ਆਸਟ੍ਰੇਲੀਆ ਦੇ ਲਾਏ ਆਏ, ਉਹ ਆਪਾਂ ਨੂੰ ਪਤਾ ਹੈ ਵੀ ਉੱਥੇ ਕੀ ਕਰਨ ਜਾਂਦੇ, ਉਹ ਸਾਰੇ ਪੰਜਾਬ ਨੂੰ ਪਤਾ ਹੈ। ਠੀਕ ਹੈ, ਜੋ ਉੱਥੇ ਜ਼ਮੀਨਾਂ ਵੀ ਜੋ ਇਹਨਾਂ ਦੀ ਪ੍ਰਾਪਰਟੀ ਖਰੀਦੀ ਜਾ ਰਹੀ ਆ ਸਾਰੇ ਟੱਬਰ ਵੱਲੋਂ। ਤੇ ਇਹਨਾਂ ਦਾ ਮਾਨ ਸਾਹਿਬ ਦਾ ਹੈਲੀਕਾਪਟਰ ਜੋ ਮੇਨ ਦੂਜਾ ਮੁੱਦਾ ਹੈ, ਮਾਨ ਸਾਹਿਬ ਤਾਂ ਹੈਗੇ ਦੇਖੋ ਜਾਪਾਨ ਗਏ ਆ ਘੁੰਮਣ, ਤੇ ਉਹਨਾਂ ਦਾ ਹੈਲੀਕਾਪਟਰ ਇੱਥੇ ਪੰਜਾਬ 'ਚ ਉੱਡਿਆ ਫਿਰਦਾ ਹੈ। ਇਹ ਉਹੀ ਮਾਨ ਸਾਹਿਬ ਹੈ ਜਿਹੜੇ ਚੰਨੀ ਦੀ ਸਰਕਾਰ ਵੇਲੇ ਕਹਿੰਦੇ ਸੀ ਚਿੜੀ ਦੇ ਪੰਜੇ ਜਿੱਡਾ ਪੰਜਾਬ ਹੈ, ਤੇ ਕਹਿੰਦੇ ਸੀ ਵੀ ਇੱਥੋਂ ਜੇ 100 ਕਿਲੋਮੀਟਰ ਵੀ ਜਾਣਾ ਤਾਂ ਚੰਨੀ ਹੈਲੀਕਾਪਟਰ ਵਰਤਦਾ। ਪੁਰਾਣੇ ਮੁੱਖ ਮੰਤਰੀ ਸੀਗੇ ਜਿਹੜੇ, ਉਹ ਹੈਲੀਕਾਪਟਰ ਸਿਰਫ ਮੁੱਖ ਮੰਤਰੀ ਜਦੋਂ ਜਾਂਦੇ ਸੀ ਨਾ, ਸਿਰਫ ਉਹਨਾਂ ਲਈ ਵਰਤਿਆ ਜਾਂਦਾ ਸੀ। ਤੇ ਆਪਾਂ ਨੂੰ ਇਹ ਤਾਂ ਪਤਾ ਹੈ ਵੀ ਹੁਣ ਉਹ ਹੈਲੀਕਾਪਟਰ ਨੂੰ ਤਾਂ ਇਹਨਾਂ ਨੇ ਮਤਲਬ ਰੇਹੜੀ ਬਣਾ ਰੱਖਿਆ ਹੈਲੀਕਾਪਟਰ ਨੂੰ ਤਾਂ, ਕਿਉਂਕਿ ਜੇ ਕੇਜਰੀਵਾਲ ਨੇ ਦਿੱਲੀਓਂ ਆਉਣਾ ਤਾਂ ਹੈਲੀਕਾਪਟਰ ਤੇ ਆਉਣਾ, ਜਾਣਾ ਤਾਂ ਹੈਲੀਕਾਪਟਰ ਤੇ ਜਾਣਾ, ਠੀਕ ਹੈ। ਹੋਰ ਵੀ ਦਵੱਲੀ ਫਿਰਦੇ ਆ। ਤੇ ਮਤਲਬ ਹੈਲੀਕਾਪਟਰ ਕਿਹੜਾ, ਉਹ ਤਾਂ ਵਿਚਾਰਾ ਟੈਕਸੀ ਬਣਿਆ ਹੋਇਆ। ਤੇ ਹੁਣ ਇਹਨਾਂ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਮੁੱਖ ਮੰਤਰੀ ਤੋਂ ਬਿਨਾਂ ਇਹ ਜਿਹੜੇ ਆਪਣੇ ਆਰਟੀਆਈ ਵਾਲੇ ਆ ਨਾ, ਵੀਰ ਆ ਮਾਨਿਕ ਗੋਇਲ, ਉਹਨਾਂ ਨੇ ਆਰਟੀਆਈ ਪਾ ਕੇ ਪਹਿਲਾਂ ਤਾਂ ਉਹਨਾਂ ਨੇ ਖਰਚਾ ਪੁੱਛਿਆ ਸੀਗਾ। ਖਰਚਾ ਜੋ ਵੀ ਹੈਲੀਕਾਪਟਰ ਤੇ ਹੁਣ ਤੱਕ ਮਾਨ ਸਾਹਿਬ ਦਾ ਜੋ ਹੋਇਆ, ਉਹ ਤਾਂ ਇਹਨਾਂ ਨੇ ਦੇਤਾ ਜਵਾਬ, ਮਨਾ ਕਰਤਾ ਜਾਣੀ ਕਿ ਵੀ ਅਸੀਂ ਖਰਚਾ ਨਹੀਂ ਦੱਸਦੇ।
ਤੇ ਪਰ ਅਸੀਂ ਪੰਜਾਬ ਇਹਨਾਂ ਨੂੰ ਇਹ ਸਵਾਲ ਜ਼ਰੂਰ ਕਰਦਾ ਹੈ ਵੀ ਮਾਨ ਸਾਹਿਬ ਤੋਂ ਬਿਨਾਂ ਇਹ ਹੈਲੀਕਾਪਟਰ ਜਿਹੜਾ ਚੰਡੀਗੜ੍ਹੋਂ ਕਦੇ ਅੰਮ੍ਰਿਤਸਰ ਤੱਕ ਜਾਂਦਾ, ਕਦੇ ਕਿਤੇ ਜਾਂਦਾ, ਇਹ ਹੈਲੀਕਾਪਟਰ ਕੌਣ ਚਲਾ ਰਿਹਾ? ਮਤਲਬ ਹੈਲੀਕਾਪਟਰ ਦੇ ਵਿੱਚ ਕੌਣ ਝੂਟੇ ਲੈ ਰਿਹਾ ਹੈਗਾ ਹੁਣ? ਇਹ ਸਾਡਾ ਪੰਜਾਬ ਪੁੱਛਦਾ ਹੈ, ਕਿਉਂਕਿ ਸਾਡੇ ਪੰਜਾਬ ਦੇ ਖਜ਼ਾਨੇ ਤੇ ਇਹ ਬੋਝ ਹੈ, ਸਾਡੇ ਲੋਕਾਂ ਦੇ ਟੈਕਸ ਦਾ ਪੈਸਾ ਹੈਗਾ, ਠੀਕ ਹੈ। ਲੋਕ ਤਾਂ ਜਵਾਬ ਮੰਗਣਗੇ। ਤੇ ਮੈਂ ਸਾਰੇ ਪੰਜਾਬ ਨੂੰ ਇੱਕ ਹੀ ਬੇਨਤੀ ਕਰਦਾ ਬਾਈ ਵੀ ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਹਨਾਂ ਨੂੰ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਾਂ ਦੇ ਵਿੱਚ ਇਹੋ ਜਿਹਾ ਸਬਕ ਸਿਖਾਓ ਤੁਸੀਂ, ਇਹੋ ਜਿਹਾ ਸਬਕ ਸਿਖਾਓ ਤਾਂ ਜੋ ਇਹਨਾਂ ਦੀ ਧਰਨ ਟਿਕਾਣੇ ਆ ਜੇ। ਜੋ ਇਹਨਾਂ ਨੇ ਪਰਚਿਆਂ ਦਾ ਸਿਸਟਮ ਕੀਤਾ, ਸਾਰੇ ਕਾਸੇ ਦਾ ਆਪਾਂ ਨੂੰ ਸਭ ਨੂੰ ਪਤਾ ਹੈ। ਹੁਣ ਇਹਨਾਂ ਦੀ ਪਿਕਚਰ ਜੋ ਕਲੀਅਰ ਹੋ ਚੁੱਕੀ ਹੈ ਸਾਰੀ। ਤੇ ਇਹਨਾਂ ਨੂੰ ਆਪਾਂ, ਅਕਾਲੀ ਦਲ ਆਪਣੀ ਖੇਤਰੀ ਪਾਰਟੀ ਆ ਦੇਖੋ, ਤੇ ਆਪਣੀ ਖੇਤਰੀ ਪਾਰਟੀ ਦੇ ਵੱਧ ਤੋਂ ਵੱਧ ਕੈਂਡੀਡੇਟ ਜਿਤਾਈਏ। ਤੇ 27 ਦੇ ਵਿੱਚ ਜਿਵੇਂ ਹੁਣ ਆਪਾਂ ਨੂੰ ਪਤਾ, ਸਾਡੀਆਂ ਵੀ ਡਿਊਟੀਆਂ ਹੈ ਸਭ ਦੀਆਂ, ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਆਪਾਂ ਗੱਲਾਂ ਸੁਣਦੇ ਆ, ਤੇ ਪਿੰਡ ਪਿੰਡ ਹੁਣ ਗੱਲ ਅਕਾਲੀ ਦਲ ਦੀ ਚੱਲ ਪਈ ਆ। ਤੇ 27 ਦੇ ਵਿੱਚ ਕੋਈ ਵੀ ਨਹੀਂ ਰੋਕ ਸਕਦਾ ਮਤਲਬ ਅਕਾਲੀ ਦਲ ਦੀ ਸਰਕਾਰ ਨੂੰ ਆਉਣ ਤੋਂ। ਹੁਣ ਡਾਇਨੋਸਾਰ ਵਾਲੀਆਂ ਗੱਲਾਂ ਤਾਂ ਤੁਸੀਂ ਸੁਣੀਆਂ ਹੀ ਹੈ, ਠੀਕ ਹੈ, ਉਹਨਾਂ ਦਾ ਤਾਂ ਪਤਾ ਨਹੀਂ, ਪਰ ਅਕਾਲੀ ਦਲ 27 ਦੇ ਵਿੱਚ ਜ਼ਰੂਰ ਆ ਰਿਹਾ। ਤੇ ਜਿਵੇਂ ਕਿ ਸੁਖਬੀਰ ਬਾਦਲ ਦੀ ਪਹੁੰਚ ਆਪਾਂ ਸਾਰੇ ਪੰਜਾਬ ਨੇ ਹੀ ਦੇਖ ਲਈ ਹੈ। ਹੁਣ ਪਹਿਲਾਂ ਉੱਥੇ ਤਰਨ ਤਾਰਨ ਵਾਲਾ ਐਸਐਸਪੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਸਸਪੈਂਡ ਹੋਇਆ, ਅੱਜ ਤੱਕ ਕਦੇ ਅਫਸਰ, ਦੋ ਡੀਐਸਪੀ ਸਸਪੈਂਡ ਹੋਏ ਉੱਥੇ, ਠੀਕ ਹੈ। ਹੁਣ ਪਟਿਆਲੇ ਵਾਲੇ ਐਸਐਸਪੀ ਵੱਲੋਂ ਜੋ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ, ਉਹ ਹਫ਼ਤੇ 10 ਦਿਨਾਂ ਦੀ ਛੁੱਟੀ ਤੇ ਘਰੇ ਬਿਠਾ ਤੇ, ਉੱਥੇ ਨਵਾਂ ਐਸਐਸਪੀ ਆ ਗਿਆ। ਇਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਹੁੰਚ। ਲੋਕ ਕਹਿੰਦੇ ਆ ਨਾ ਵੀ ਚੱਲਦੀ ਅੱਜ ਵੀ ਸੁਖਬੀਰ ਦੀ ਹੈ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਬੱਚੇ ਬੱਚੇ ਨੂੰ ਪਤਾ ਹੈ। ਤੇ ਤੁਸੀਂ ਇਹ ਸੋਚੋ ਯਾਰ, ਜੇ ਸਰਕਾਰ ਆ ਗਈ ਤੇ ਆਪਾਂ ਕੀ ਨਹੀਂ ਕਰ ਸਕਦੇ, ਹਨਾ? ਆਪਣਾ ਪੰਜਾਬ ਕਿੱਥੇ ਜਾਊਗਾ, ਹਨਾ? ਕਬੱਡੀਆਂ ਮੇਲੇ ਲੱਗਦੇ ਸੀ, ਕਿੰਨੀਆਂ ਡਿਵੈਲਪਮੈਂਟਾਂ ਹੋਈਆਂ। ਮਤਲਬ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਭਰਾਵਾਂ ਨੂੰ ਵੀ ਯਾਰ ਦੱਬ ਕੇ ਐਤਕੀਂ ਇੱਕ ਹੰਭਲਾ ਮਾਰੋ ਸਾਰੇ ਵੀਰ, ਤੇ ਤਾਂ ਜੋ ਆਪਾਂ 27 ਦਾ ਦੇਖੋ ਨੀਂਹ ਤਾਂ ਸਾਰਿਆਂ ਨੇ ਰੱਖ ਹੀ ਦਿੱਤੀ ਹੈ ਭਰਾਵਾਂ ਨੇ, ਤੇ ਪਰ ਹੁਣ ਜਮਾ ਪੱਕਾ ਹੋ ਜੇ ਤੇ ਇਹਨਾਂ ਨੂੰ ਸਬਕ ਆਪਾਂ ਜ਼ਰੂਰ ਸਿਖਾਈਏ। ਸੋ ਮੈਂ ਇੰਨਾ ਹੀ ਕਹਿੰਦਾ ਹੁਣ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।